ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਪੰਜੇ ਲੈਣ ਆਏ ਸੀਗੇ। ਪੰਜੇ ਇੱਧਰ ਸ਼ਨੀ ਬਹੁਤ ਵਧੀਆ ਬਣਾਉਂਦਾ ਵਾ। ਸੋ ਤੁਹਾਨੂੰ ਸਾਰਾ ਰਿਵਿਊ ਦਿਖਾਉਂਦੇ ਆ। ਸੋ ਇੱਧਰ ਸ਼ਨੀ ਪੰਜਾਂ ਨੂੰ ਰਾੜ ਰਿਹਾ ਵਾ। ਪੰਜੇ ਜੋ ਘਰੇ ਜਾ ਕੇ ਖਾਵਾਂਗੇ ਤੇ ਨਜ਼ਾਰਾ ਹੀ ਆ ਜਾਊਗਾ। ਇੱਧਰ ਚਾਚਾ ਜੀ ਵੀ ਖਾ ਰਹੇ ਆ। ਚਾਚਾ ਜੀ, ਕਿਵੇਂ ਲੱਗ ਰਿਹਾ?
ਠੀਕ ਆ ਜੀ, ਠੀਕ ਆ, ਵਧੀਆ ਵਧੀਆ ਬਣਾਉਂਦਾ।
ਪੂਰੇ ਐਂਡ ਨਾ। ਸੋ ਜੇ ਕਦੇ ਇੱਧਰ ਆਏ ਮਚਾਕੀ ਵਾਲੋ ਤਾਂ ਸ਼ਨੀ ਤੋਂ ਪੰਜੇ ਜ਼ਰੂਰ ਖਾ ਕੇ ਜਾਣੇ ਆ। ਮੈਂ ਤਾਂ ਡੇਲੀ ਖਾ ਕੇ ਜਾਂਦਾ। ਸੋ ਘਰੇ ਆ ਕੇ ਗਾਈਸ ਪੰਜੇ ਖਾਣ ਲੱਗੇ ਉਦੋਂ ਵੀਡੀਓ ਤੁਹਾਨੂੰ ਦਿਖਾਵਾਂਗੇ। ਸੋ ਗਾਈਸ, ਰੁਕ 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 ਛੋਟੇ। ਸੋ ਗਾਈਸ, ਪੰਜੇ ਹਜੇ ਬਣ ਰਹੇ ਆ, ਪੰਜਾਂ ਤੇ ਹਜੇ ਟਾਈਮ ਲੱਗਦਾ। ਇੱਧਰ ਮੇਰਾ ਦੋਸਤ ਹੈ ਡਾਕਟਰ Bakshi Lal, MBBS BSc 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 vlog Facebook ਤੇ।
ਦਿਖਾ ਤਾਂ ਸਹੀ ਕੌਣ ਆ। ਬਖਸ਼ੀ। video ਕਿਹਨੇ ਪਾਏਗਾ? ਅੱਛਾ,
ਹੋਰ ਸੁਣਾ ਫਿਰ।
ਮੈਂ ਤਾਂ ਤੇਰਾ ਵਲੌਗ ਵੀ ਦੇਖਿਆ ਸੀ।
ਹਾਂਜੀ, ਕਿਹੜਾ ਸਰ?
ਉਹ ਚ ਆਕਾਸ਼ ਵੀ ਸੀ, ਹਰਮਨ ਵੀ ਸੀ।
ਸਾਰੇ ਆਪਾਂ ਫੇਸਬੁੱਕ ਤੇ ਵੀ ਫੋਲੋ ਕਰ ਲਿਆ ਆਪ ਨੂੰ, ਠੀਕ ਆ?
ਮੈਂ ਦੱਸ ਫਿਰ ਮੈਨੂੰ ਆਈਡੀ ਦਾ।
ਫਿਰ Jatinder ਜਾਨੀ, Jatinder ਜਾਨੀ 700, ਨਹੀਂ ਨਹੀਂ, Jatinder ਜਾਨੀ 777 ਆਈਡੀ ਮੇਰੀ ਆ।
Jatinder ਜਾਨੀ ਦਾ ਬਹੁਤ ਨਿਕਲ ਆਉਣਗੇ ਯਾਰ। ਤਾਂ ਕੱਢ ਕੇ ਦਿਖਾਵੇ ਫਿਰ।
ਹੋਰ ਨਹੀਂ, ਮੇਰਾ ਇੱਧਰ ਵਲੌਗ ਦੂਜਾ ਚੱਲ ਰਿਹਾ, ਦੂਜਾ ਚੱਲ ਰਿਹਾ ਵਲੌਗ ਛੋਟਾ ਮੇਰਾ ਚੱਲ ਰਿਹਾ, ਪੰਜੇ ਵਾਲਾ ਵਲੌਗ,
ਵਲੌਗ ਦਿਖਾ। ਦਿਖਾ ਪੰਜਾ ਵਲੌਗ ਕਿੱਥੇ ਲਿਖਿਆ।
ਪੰਜਾ ਵਲੌਗ ਚੱਲ ਰਿਹਾ। ਸੋ ਗਾਈਸ, ਇੱਧਰ ਗੁਲਸ਼ਨ ਜੀ ਵੀ ਆ ਰਹੇ ਆ,
ਇਹਨੂੰ ਕਿਹੜਾ ਫੋਨ ਫੜਾਤਾ ਹੈ? ਇਹਨੂੰ ਘਰੇ ਨਹੀਂ ਕੋਈ ਪੁੱਛਦਾ।
ਇੱਧਰ ਗੁਲਸ਼ਨ ਜੀ ਵੀ ਆ ਰਹੇ ਆ, ਗੁਲਸ਼ਨ ਜੀ ਵੀ ਆ ਰਹੇ ਆ।
ਅੱਗੇ ਰੱਖੀ ਬੈਠਾ।
ਸੋ ਇੱਧਰ ਹੈਂਡਸਮ ਜੀ ਵੀ ਆ ਰਹੇ ਆ, ਹੈਂਡਸਮ ਬੋਏ।
ਦਵਾਈ ਦੀ ਫੋਟੋ ਵਿਖਾਓ।
ਸੋ ਗਾਈਸ, ਪੰਜੇ ਹੋ ਰਹੇ ਰੈਡੀ। ਸੋ ਘਰੇ ਜਾ ਕੇ ਅਸੀਂ ਤੁਹਾਨੂੰ ਟੇਸਟ ਜ਼ਰੂਰ ਕਰਵਾਵਾਂਗੇ। ਸੋ ਗਾਈਸ, ਪੰਜੇ ਪੈਕ ਹੋ ਚੁੱਕੇ ਆ। ਘਰੇ ਆ ਕੇ ਤੁਹਾਨੂੰ ਇਹਨਾਂ ਦਾ ਟੇਸਟ ਅਸੀਂ ਜ਼ਰੂਰ ਦੱਸਾਂਗੇ। ਪੰਜੇ ਲੈ ਕੇ ਹੁਣ ਚੱਲੇ ਹਾਂ ਅਸੀਂ ਘਰੇ। ਇੱਧਰ ਸਾਡੇ ਨਾਲ ਗੋਰੀ ਜੀ ਵੀ ਬੈਠਾ ਵਾ। ਗੋਰੀ ਜੀ, ਸ਼ਨੀ ਦੇ ਪੰਜੇ ਕਿਵੇਂ ਹੁੰਦੇ ਆ, ਦੱਸੋ। ਸੋ ਗਾਈਸ, ਅਸੀਂ ਘਰੇ ਜਾ ਕੇ ਤੁਹਾਨੂੰ ਇਹਨਾਂ ਦਾ ਰਿਵਿਊ ਜ਼ਰੂਰ ਦੇਵਾਂਗੇ। ਸੋ ਅਸੀਂ ਜਾ ਰਹੇ ਹਾਂ ਘਰੇ। ਸੋ ਗਾਈਸ, ਆਹ ਗਲੀ ਜਾਂਦੀ ਆ ਆਪਣੇ ਘਰ ਨੂੰ। ਸੋ ਗਾਈਸ, ਆਹ ਆਪਣਾ ਆ ਗਿਆ ਘਰ। ਆਹ ਮੇਰੀ ਵਾਈਫ ਬਣਾ ਰਹੀ ਆ ਟਿਊਸ਼ਨ। ਇੱਧਰ ਖੁਸ਼ਾ ਸਾਡਾ ਪੁੱਤ ਹੈ, ਇੱਧਰ ਮਨੂ ਸਾਡਾ ਪੁੱਤ ਹੈ। ਸੋ ਗਾਈਸ, ਪੰਜੇ ਲਿਆਂਦੇ ਘਰੇ। ਜੇ ਗਾਇਸ, ਟੇਸਟ ਬਹੁਤ ਹੀ ਜ਼ਿਆਦਾ ਘੈਂਟ,
ਪਿੰਡ ਤੋਂ
ਲਾਜਵਾਬ, ਬਹੁਤ ਐਂਡ।
ਪਿੰਡ ਤੋਂ ਸ਼ਹਿਰ ਨੂੰ ਉੱਠਾਂਗੇ ਗੈਸ ਲੱਗ।